ਦੇ ਅਧੀਨ ਪੈਂਦੀ ਚੌਂਕੀ ਵਿਜੇ ਨਗਰ ਵਿਖੇ ਦੋ ਗੁਆਂਢੀਆਂ ਦਾ ਬਰਸਾਤ ਦੇ ਖੜੇ ਪਾਣੀ ਨੂੰ ਲੈ ਕੇ ਆਪਸ ਦੇ ਵਿੱਚ ਝਗੜਾ ਹੋ ਗਿਆ। ਝਗੜਾ ਇੰਨਾ ਕੁ ਜ਼ਿਆਦਾ ਵੱਧ ਗਿਆ ਕਿ ਦੋਵੇਂ ਧਿਰਾਂ ਥਾਣੇ ਤੱਕ ਵਿੱਚ ਪਹੁੰਚ ਗਈਆਂ ਅਤੇ ਆਪਸ ਦੇ ਵਿੱਚ ਤੂ ਤੂ ਮੈਂ ਮੈਂ ਕਰਨ ਲੱਗ ਪਈਆਂ। ਪੁਲਿਸ ਨੇ ਦੋਵਾਂ ਧਿਰਾਂ ਨੂੰ ਸ਼ਾਮ ਨੂੰ ਰਾਜੀਨਾਮੇ ਦੇ ਲਈ ਸੱਦਿਆ, ਪਰ ਉੱਥੇ ਥਾਣੇ ਦੇ ਵਿੱਚ ਹੀ ਕੰਮ ਜ਼ਿਆਦਾ ਵਧਣ ਕਰਕੇ ਇਹ ਰਾਜੀਨਾਮਾ ਨਹੀਂ ਹੋ ਸਕਿਆ। ਇਲਾਕੇ ਦੇ ਲੋਕਾਂ ਨੇ ਕਿਹਾ ਕਿ ਸੀਵਰੇਜ ਦੇ ਪਾਣੀ ਨੂੰ ਲੈ ਕੇ ਦੋ ਗੁਆਂਢੀ ਆਪਸ ਦੇ ਵਿੱਚ ਲੜ ਪਏ ਹਨ, ਜਦਕਿ ਅਸੀਂ ਰਾਜੀਨਾਮਾ ਕਰਵਾ ਰਹੇ ਹਾਂ, ਪਰ ਦੂਸਰੇ ਗੁਆਂਢੀ ਦੇ ਵੱਲੋਂ ਉਲਟਾ ਇੱਟਾਂ ਰੋੜੇ ਚਲਾ ਕੇ ਸਾਡੇ ਤੇ ਹਮਲਾ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ ਹਨ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਰਵੀ ਕੁਮਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਾਮਲਾ ਸੀਗਾ ਜੋ ਕੱਲ?
ਸਰ, ਇਹ ਨਾ ਆਪਣੇ ਰਿਸ਼ਤੇਦਾਰ ਆ, ਬੈਕਗ੍ਰਾਉਂਡ ਆਪਣਾ, ਤੇ ਇਹ ਰਹਿੰਦੇ ਇੱਧਰ ਮੁਸਤਫਾਬਾਦ ਤੇ ਇਹਨਾਂ ਦਾ ਆਹਮਣੇ ਸਾਹਮਣੇ ਘਰ ਹੈ ਜੀ। ਆਪਾਂ ਅੱਜ ਤੋਂ 6 ਮਹੀਨਾ ਪਹਿਲਾਂ ਵੀ ਹੱਥ ਪੈਰ ਜੋੜ ਕੇ ਗਏ ਇਸ ਬੀਬੀ ਦੇ ਕਿ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਗੁਆਂਢੀ ਸਭ ਤੋਂ ਪਹਿਲੇ ਕੰਮ ਆਂਦਾ ਜੇ, ਗੁਆਂਢੀਆਂ ਨਾਲ ਨਹੀਂ ਵਿਗਾੜੀ ਤੇ ਤੁਸੀਂ ਕਿਉਂ ਲੜਦੇ ਜੀ ਆਪਸ 'ਚ? ਕੱਲ ਅਸੀਂ ਇੱਥੇ ਰਾਤ ਨੂੰ ਆਪਾਂ ਪੰਜ ਸੱਤ ਜਾਣੇ ਆਏ ਆ ਕਿ ਜੇ ਚਲੋ ਯਾਰ ਆਪਾਂ ਆਪਣੇ ਬਿਹੇਵ ਤੇ ਮਾਫੀ ਮੰਗ ਲਾਂਗੇ ਜੇ ਸਾਡੇ ਕਿਸੇ ਸੱਜਣ ਕੋਲੋਂ ਗਲਤੀ ਹੋਈ ਹੋਏਗੀ। ਆਪਾਂ ਇੱਥੇ ਮਾਫੀਆਂ ਮੰਗਣ ਡਏ ਆ। ਐਸਐਚਓ ਆਪਣੇ ਇੰਸਪੈਕਟਰ ਸਾਹਿਬ ਇੱਥੇ ਸੀਗੇ, ਮੁੰਸ਼ੀ ਸਾਹਿਬ ਸੀਗੇ। ਬਾਅਦ 'ਚ ਇਹ ਘਰ ਜਾ ਕੇ ਤਿੰਨੇ ਜਾਣੇ ਮੈਡੀਕਲ ਕਰਾਉਣ ਗਏ, ਮੈਡੀਕਲ ਤੋਂ ਬਾਅਦ ਘਰ ਜਾ ਕੇ ਇੱਟਾਂ ਰੋੜੇ ਚਲਾ ਰਹੇ ਜੀ। ਦੱਸੋ ਇਹ ਕਿਹੜਾ ਇਨਸਾਫ ਆ? ਫਿਰ ਇੱਕ ਚੀਜ਼ ਦੱਸੋ, ਇਹ ਇਕੱਲੇ ਆਪਣੇ ਆਪ ਨੂੰ ਸਹੀ ਸਾਬਿਤ ਕਰੀ ਜਾਂਦੇ। ਇੱਥੇ ਉਹ ਲੇਡੀਜ਼ ਪਰਸਨ ਖਲੋਤੀਆਂ, ਕੈਮਰਾ ਦਿਖਾ ਦਿਓ ਤੁਸੀਂ ਐਗਜ਼ਾਮਪਲ। ਉਹ ਇਹ ਮੇਰੇ ਰਿਸ਼ਤੇਦਾਰ ਨਹੀਂ ਜੇ, ਨਾ ਮੈਂ ਇਹਨਾਂ ਦਾ ਕੋਈ ਲੈਣਾ ਨਾ ਦੇਣਾ, ਅਦਰ ਪਰਸਨ ਹੈ। ਇਹਨਾਂ ਨੇ ਵੀ ਵੇਖਿਆ ਇੱਥੇ ਥਾਣੇ ਕੀ ਕੀਤਾ, ਇਹਨਾਂ ਦੀ ਬਕਾਇਦਾ ਬਕਾਇਦਾ ਵੀਡੀਓ ਵੀ ਬਣੀ ਹੈ ਇਹਨਾਂ ਦੀ। ਇਹ ਜੇ ਭਾਜੀ ਥਾਣੇ ਇੰਨੀਆਂ ਗੰਦੀਆਂ ਗਾਲਾਂ ਕੱਢ ਸਕਦੇ, ਅਫਸਰਾਂ ਸਾਹਮਣੇ ਇੰਨੀਆਂ ਗੰਦੀਆਂ ਗਾਲਾਂ ਕੱਢ ਸਕਦੇ, ਤੇ ਭਾਜੀ ਉੱਥੇ ਕੀ ਕਰਦੇ ਹੋਣਗੇ?
ਠੀਕ ਹੈ, ਔਰ ਹਮੇਸ਼ਾ ਹੋਈ ਹੈ, 6-7 ਵਾਰੀ ਹੋਈ ਹੈ, ਜਿੱਥੇ ਕਿ ਇਨਸਾਫ ਨਹੀਂ ਮਿਲਿਆ ਪ੍ਰੋਪਰ। ਹਮੇਸ਼ਾ ਇਹ ਤੰਗ ਕਰਦਾ ਹੈ ਇਹਨਾਂ ਦਾ।
ਕਾਰਨ ਕੀ ਹੈ ਜੀ?
ਹਾਂਜੀ, ਲੜਾਈ ਦਾ ਕਾਰਨ ਕੁਝ ਵੀ ਨਹੀਂ ਹੈ, ਫਾਲਤੂ ਦਾ ਗਾਰਬੇਜ ਤੋਂ ਹੈ, ਪਾਣੀ ਤੋਂ ਹੈ। ਤੇ ਇਹਨਾਂ ਦੀ ਜਿਹੜੀ ਵਾਈਫ ਹੈ, ਜੋ ਮਾਸਟਰ ਹੈ, ਇਹਨਾਂ ਦੀ ਵਾਈਫ ਹੈ, ਤੇ ਇਹ ਬਹੁਤ ਗੰਦੀਆਂ ਗਾਲਾਂ ਕੱਢਦੀ ਹੈ, ਜਿਹੜੀ ਕਿ ਸੁਣੀਆਂ ਵੀ ਨਹੀਂ ਜਾਂਦੀਆਂ ਬਹੁਤ ਜ਼ਿਆਦਾ। ਤੇ 6-7 ਵਾਰੀ ਕੰਪਲੇਂਟ ਕੀਤੀ ਹੈ ਤੇ ਕੋਈ ਵੀ ਅਸਰ ਨਹੀਂ ਹੋਇਆ। ਤੇ ਇਸ ਵਾਰੀ ਵੀ ਕੀਤੀ ਹੈ ਤੇ ਹਰਾਸ ਕੀਤਾ ਗਿਆ ਇਹਨਾਂ ਨੇ, ਇੰਨੀਆਂ ਭੱਦੀਆਂ ਗਾਲਾਂ ਕੀਤੀਆਂ ਕਿ ਜੋ ਇੱਕ ਭਰਾ ਤੇ ਇੱਕ ਪਿਓ ਨਹੀਂ ਸੁਣ ਸਕਦਾ। ਮੇਰੀ ਮਦਰ ਹੈ, ਨਹੀਂ ਹੈ, ਤੇ ਉਸ ਤੋਂ ਹੀ ਇਹਨਾਂ ਨੇ ਮੈਨੂੰ ਇੰਨਾ ਕੁ ਹਰਾਸਮੈਂਟ ਕੀਤਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹਾਂ। ਉਸ ਤੋਂ ਬਾਅਦ ਪੁਲਿਸ ਕੋਲ ਆਇਆ, ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰ ਰਹੀ ਹੈ। ਔਰ
ਕੀ ਹੋਇਆ ਮਾਮਲਾ ਅੱਜ ਇਸ ਥਾਣੇ?
मामला ये हुआ है, कल से हुआ है, इन्होंने रिपोर्ट लिखाया है। मेरे छोटे छोटे बच्चे हैं तीन, मेरे बच्चों को धमकियां देती है मारने के लिए। इसका बाप शराब पी के सामने पानी की वजह से सीवर का पानी भरा हुआ था, पानी सीवर की वजह से लेकर शराब पी के गालियां निकाल रहा हमें।
किराए पे रहते हो?
ਕੱਲ੍ਹ ਦੀ ਗੱਲ ਆ, ਇੱਕ ਰਜੇਸ਼ ਕੁਮਾਰ ਤੇ ਇੱਕ ਹੈਗੇ ਨੇ ਮਨੋਜ ਜੀ, ਉਹਨਾਂ ਦਾ ਆਹਮੋ ਸਾਹਮਣੇ ਘਰ ਨੇ। ਕੋਈ ਪਾਣੀ ਡੁੱਲ੍ਹਣ ਤੋਂ ਉਹਨਾਂ ਦਾ ਕੱਲ੍ਹ ਝਗੜਾ ਹੋਇਆ ਤੇ ਝਗੜੇ 'ਚ ਅਸੀਂ ਇਹਨਾਂ ਨੂੰ ਅੱਜ ਦੋਵਾਂ ਪਾਰਟੀਆਂ ਨੂੰ ਇੱਥੇ ਬੁਲਾਇਆ ਸੀਗਾ। ਦੋਵੇਂ ਪਾਰਟੀਆਂ ਆਈਆਂ, ਬੜੀ ਵਧੀਆ ਗੱਲ ਚੱਲਣ ਡਈ ਸੀ ਤੇ ਅੱਜ ਇਹਨਾਂ ਰਜੇਸ਼ ਕੁਮਾਰ ਨੇ ਕਿਤੇ ਸ਼ਰਾਬ ਪੀਤੀ ਹੋਈ ਲੱਗਦੀ ਸੀਗੀ ਤੇ ਉਹ ਸਾਡੀ ਹਾਜ਼ਰੀ ਵਿੱਚ ਹੀ ਦੂਜੀ ਪਾਰਟੀ ਨੂੰ ਗਾਲਮੰਦਾ ਕਰਨ ਲੱਗ ਪਿਆ, ਜਿਹਨੇ ਗਾਲਾਂ ਕੱਢੀਆਂ। ਮੈਟਰ ਐਡਾ ਜ਼ਿਆਦਾ ਵੱਡਾ ਨਹੀਂ ਗਾ ਜੋ ਇਹਨੇ ਸ਼ਰਾਬ ਪੀ ਕੇ ਇਹਨਾਂ ਨੇ ਵਧਾ ਲਿਆ ਆਪਸ ਵਿੱਚ। ਤੇ ਇਹਦਾ ਮੈਡੀਕਲ ਵੀ ਅਸੀਂ ਕਰਾਇਆ, ਮੈਡੀਕਲ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੈ।